ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਅੱਜ ਵਾਲੀ ਵੀਡੀਓ 'ਚ ਦੇਵਾਂਗੇ ਆਪਾਂ ਤੁਹਾਨੂੰ ਇੱਕ ਛੋਟੀ ਜੀ ਜਾਣਕਾਰੀ। ਆਪਾਂ ਨੇ ਛੋਟੀ ਜੀ ਸ਼ਾਪ ਖੋਲ੍ਹੀ, ਆਪਾਂ ਨੇ ਲਿਆਂਦੇ ਨੇ ਜੀ ਕੱਪੜੇ। ਅੱਗੇ ਵੀ ਆਪਾਂ ਲਿਆਉਂਦੇ ਸੀਗੇ ਸੂਟ, ਆਪਾਂ ਲੋਕਲ ਵੇਚਦੇ ਸੀਗੇ ਜੀ ਆਪਣੇ ਲੋਕਲ ਕਸਟਮਰਾਂ ਨੂੰ, ਜਿਵੇਂ ਕਿ ਆਪਾਂ ਸਟਿਚ ਕਰਦੇ ਸੀ, ਉਹੀ ਆਪਾਂ ਸਟਿਚਿੰਗ ਵਾਲੇ ਲੈ ਜਾਂਦੇ ਸੀਗੇ। ਹੁਣ ਆਪਾਂ ਤੁਹਾਡੀ ਡਿਮਾਂਡ ਤੇ ਤੁਹਾਡੇ ਅਕੋਰਡਿੰਗ ਆਪਾਂ ਸੂਟ ਲਿਆਇਆ ਕਰਾਂਗੇ, ਜਿਹੋ ਜਿਹੀ ਤੁਹਾਡੀ ਡਿਮਾਂਡ ਹੋਊਗੀ। ਤੁਸੀਂ ਜੇ ਕਢਾਈ ਕਰਾਉਣੀ ਤਾਂ ਆਪਾਂ ਕਢਾਈ ਕਰਵਾ ਕੇ ਵੀ ਦਿਆ ਕਰਾਂਗੇ, ਜੇ ਤੁਸੀਂ ਨੇ ਇਸ ਤਰ੍ਹਾਂ ਲੈਣੇ ਨੇ ਉਸ ਤਰ੍ਹਾਂ ਵੀ ਦਿਆ ਕਰਾਂਗੇ। ਜਿਵੇਂ ਤੁਹਾਡੀ ਡਿਮਾਂਡ ਹੋਊਗੀ, ਤੁਹਾਡੀ ਡਿਮਾਂਡ ਤੇ ਆਪਾਂ ਸੂਟ ਲਿਆਇਆ ਕਰਾਂਗੇ। ਕਢਾਈ ਵਾਲੇ ਜੀ, ਪ੍ਰਿੰਟਡ ਜੀ, ਆਲ ਓਵਰ ਸਾਰੇ ਤਰ੍ਹਾਂ ਦੇ ਆਪਾਂ ਕੱਪੜਾ ਲਿਆ ਕੇ ਰੱਖਿਆ ਕਰਾਂਗੇ। ਹੁਣ ਆਪਾਂ ਲਿਆਂਦਾ ਥੋੜ੍ਹਾ ਜਿਹਾ ਜੀ, ਦੋ ਦੋ ਤਿੰਨ ਤਿੰਨ ਪੀਸ ਲਿਆਂਦੇ ਨੇ ਇੱਕੋ ਨਾਲ ਦੇ, ਆਪਾਂ ਤੁਹਾਨੂੰ ਦੋ ਚਾਰ ਪੀਸ ਖੋਲ੍ਹ ਕੇ ਦਿਖਾਵਾਂਗੇ। ਤੇ ਚਲੋ ਜੀ, ਨਾਲੇ ਤਾਂ ਆਪਾਂ ਥੋੜ੍ਹੀ ਜਿਹੀ, ਪਹਿਲਾਂ ਆਪਾਂ ਥੋੜ੍ਹੀ ਜਿਹੀ ਘੱਟ ਰੇਂਜ ਵਾਲੇ ਲਿਆਂਦੇ ਸੀ, ਐਤਕੀਂ ਆਪਾਂ ਥੋੜ੍ਹੀ ਜਿਹੀ ਰੇਂਜ ਅਪ ਆ ਜੀ ਉਹਨਾਂ ਦੀ, ਕਿਉਂਕਿ ਜਿਹੜੇ ਹੁਣ ਆਪਣੇ ਕੋਸਟਲੀ ਹੁੰਦੇ ਨੇ ਜੀ, ਥੋੜ੍ਹੇ ਜਿਹੇ ਉਹਨਾਂ ਦਾ ਰੇਟ ਉਹ ਹੋ ਜਾਂਦਾ ਗਾ, ਕਿਉਂਕਿ ਜਿਹੜੇ ਆਪਣੇ ਨਾ ਹੁਣ ਵੀ ਆਪਣਾ ਗਰੰਟੀ ਵਾਲਾ ਕੱਪੜਾ ਹੁੰਦਾ, ਉਹਦਾ ਫਰਕ ਹੁੰਦਾ ਜੀ, ਕਿਉਂਕਿ ਹੁਣ ਆਪਾਂ ਗਰੰਟੀ ਦਿੰਦੇ ਨੇ, ਬੁਰ ਨਹੀਂ ਆਊਗਾ, ਖਰਾਬ ਨਹੀਂ ਹੋਊਗਾ, ਇਸ ਕਰਕੇ ਉਹਦਾ ਥੋੜ੍ਹਾ ਜਿਹਾ ਰੇਟ ਉੱਪਰ ਹੋ ਜਾਂਦਾ ਗਾ। ਜਿਹਦੇ ਕਿਸੇ ਦੇ ਕੱਪੜੇ ਦੀ ਗਰੰਟੀ ਨਹੀਂ ਹੁੰਦੀ ਜੀ, ਉਹਦਾ ਥੋੜ੍ਹਾ ਜਿਹਾ ਰੇਟ ਘੱਟ ਜਾਂਦਾ। ਠੀਕ ਹੈ ਜੀ, ਆਪਾਂ ਥੋੜ੍ਹੇ ਫਿਰ ਵੀ ਨਾਰਮਲ ਰੇਂਜ ਦੇ ਲਿਆਂਦੇ ਨੇ, ਇਸ ਤਰ੍ਹਾਂ ਕੋਈ ਨਹੀਂ ਵੀ 3000, 4000, 3500, ਆਪਣੇ ਸਾਰੇ 2500 ਦੀ ਰੇਂਜ ਤੱਕ ਸੂਟ ਨੇ ਜੀ। ਤੁਹਾਨੂੰ ਮਾੜੀ ਜਿਹੀ ਐਗਜ਼ਾਮਪਲ ਦੇਤੀ ਆਪਾਂ ਨੇ, 2500 ਤੋਂ ਘੱਟੇ ਥੱਲੇ ਥੱਲੇ ਸੂਟ ਨੇ ਜੀ ਆਪਣਾ, ਕੋਈ ਉੱਪਰ ਵੀ ਸੂਟ ਨਹੀਂ ਹੈਗਾ। ਫਿਰ ਜਿਵੇਂ ਜੀ ਤੁਹਾਡੀ ਡਿਮਾਂਡ ਹੋਊਗੀ, ਜਿਸ ਤਰ੍ਹਾਂ ਦੀ ਤੁਹਾਡੀਆਂ ਗੱਲਾਂ ਬਾਤਾਂ ਹੋਣਗੀਆਂ, ਆਪਾਂ ਉਸ ਤਰ੍ਹਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਿਆ ਕਰਾਂਗੇ। ਆਪਾਂ ਤੁਹਾਨੂੰ ਥੋੜ੍ਹੇ ਜਿਹੇ ਸੂਟ ਮਾੜੇ ਜਿਹਾ ਨਿੱਕਾ ਮਰਵਾ ਦੇਣੇ, ਫਿਰ ਇੱਕ ਦੋ ਪੀਸ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਵਾਂਗੇ। ਦੇਖੋ ਸੂਟ ਆਪਣੇ ਜਿਹੜੇ ਇਹ ਵਾਲਾ ਨਾ, ਇਹ ਵਾਲਾ ਹੈਗਾ ਚਨੂਨ ਦਾ ਸੂਟ ਜੀ, ਚਨੂਨ ਦੀ ਇਹਦੇ ਨਾਲ ਦੁਪੱਟਾ ਹੈਗਾ, ਦੇਖੋ ਵਰਕ ਕਰਿਆ ਹੋਇਆ ਹੈਗਾ। ਜਿਹੜੇ ਇਹ ਵਾਲਾ ਹੈਗਾ ਜੀ ਆਪਣਾ ਕਾਟਨ ਦਾ, ਇਹਦੇ ਆਰੀ ਵਰਕ ਆ, ਇਹਦੇ ਨਾਲ ਮਸਲੀਨ ਦਾ ਦੁਪੱਟਾ ਹੈਗਾ। ਇਹ ਆਪਣਾ ਸਾਰਾ ਸੂਟ ਹੀ ਮਸਲੀਨ ਦਾ ਹੀ। ਆਹ ਦੇਖੋ, ਇਹ ਵਾਲਾ ਕਾਟਨ ਦਾ ਸੂਟ ਹੈ, ਇਹਦੇ ਨਾਲ ਫੁੱਲ ਪਿਓਰ ਦਾ ਦੁਪੱਟਾ ਜੀ ਆਪਣਾ। ਜਿਹੜੇ ਆਹ ਵਾਲੇ ਸੂਟ ਨੇ, ਇਹ ਆਪਣੇ ਆਲ ਓਵਰ ਨੇ ਜੀ। ਦੇਖੋ ਜੀ, ਇਹਨਾਂ ਦਾ ਪ੍ਰਿੰਟ ਮੈਚਿੰਗ ਕਿੱਡਾ ਸੋਹਣਾ ਹੈਗਾ। ਇਹ ਆਪਣੇ ਆਲ ਓਵਰ ਸੂਟ ਨੇ। ਆਹ ਦੇਖੋ, ਇੱਕ ਇਹ ਪ੍ਰਿੰਟ ਹੋ ਗਿਆ, ਇੱਕ ਆਪਣਾ ਆਹ ਵਾਲਾ ਪ੍ਰਿੰਟਿੰਗ ਹੋ ਗਿਆ। ਇਹ ਥੋੜ੍ਹਾ ਜਿਹਾ ਪਰਪਲ ਆ ਗਿਆ, ਇਹ ਥੋੜ੍ਹਾ ਜਿਹਾ ਦੇਖੋ ਜੀ ਸਰਮਈ ਆ ਗਿਆ। ਇੱਧਰ ਹੈਗੇ ਨੇ ਜੀ ਆਪਣੀਆਂ ਦੁਪੱਟੇ। ਜਿਹੜੇ ਆਪਣੇ ਦੁਪੱਟੇ ਨੇ ਨਾ, ਦੁਪੱਟੇ ਵੀ ਆਪਣੇ ਗਰੰਟੀ ਵਾਲੇ ਹੋਣਗੇ ਜੀ। ਆਹ ਦੇਖੋ, ਇਹ 100 ਰੁਪਏ ਦਾ ਦੁਪੱਟਾ ਹੈ। ਇਹਨਾਂ ਦਾ ਰੰਗ ਨਿਕਲ ਜੇ, ਰੰਗ ਘੁਲ ਜੇ ਤੇ ਗਰੰਟੀ ਹੈ। ਆਹ ਦੇਖੋ, ਇਹ ਹੈਗੇ ਨੇ ਆਪਣੇ ਵੈਲ ਦੇ ਦੁਪੱਟੇ, ਆਰਗੰਡੀ ਦੇ। ਆਹ ਦੇਖੋ ਜੀ, ਬਹੁਤ ਖੁੱਲ੍ਹੇ ਡੁੱਲੇ ਦੁਪੱਟੇ ਨੇ ਜੀ, ਬਹੁਤ ਸੋਹਣੇ ਕਲਰ ਨੇ। ਇਹ ਥੱਲੇ ਹੈਗੇ ਨੇ ਆਪਣੇ, ਆਹ ਵਾਲੇ ਹੈਗੇ ਨੇ ਆਪਣੇ ਲੀਲਣ ਦੇ ਦੁਪੱਟੇ। ਆਹ ਲਿਫਾਫੇ 'ਚ ਵੀ ਆਪਣੇ ਲੀਲਣ ਦੇ ਦੁਪੱਟੇ ਨੇ ਕਾਫੀ ਸਾਰੇ। ਆਹ ਦੇਖੋ, ਆਹ ਵੀ ਲੀਲਣ ਦੇ ਨੇ ਜੀ ਪੰਜ ਸੱਤ। ਇਹ ਸਾਰੇ ਆਪਣੇ ਹੈਗੇ ਨੇ ਜੀ। ਆਹ ਦੇਖੋ, ਇਹ ਆਪਣੇ ਦੂਏ ਨੇ ਜੀ, ਆਰਕੰਡੀ ਦੇ ਬੈਲ ਦੇ ਦੁਪੱਟੇ। ਦੋ ਤਿੰਨ ਹੈਗੇ ਨੇ ਆਪਣੇ ਬਜ਼ੁਰਗਾਂ ਵਾਸਤੇ, ਜਿਵੇਂ ਦਾਦੀਆਂ ਬੀਬੀਆਂ ਵਾਸਤੇ। ਦੋ ਤਿੰਨ ਇਹਨਾਂ ਚੋਂ ਆਪਣੇ ਸੇਲ ਹੋ ਗਏ। ਕੁਛ ਇਹਨਾਂ ਚੋਂ ਵੀ ਕਈ ਦੁਪੱਟੇ ਇਹਨਾਂ ਚੋਂ ਵੀ ਸੇਲ ਹੋ ਗਏ, ਇਹਨਾਂ ਚੋਂ ਵੀ ਹੋ ਗਏ ਇੱਕ ਦੋ। ਆਹ ਦੇਖੋ, ਦੁਪੱਟੇ ਕਾਫੀ ਸਾਰੇ ਲਿਆਂਦੇ ਸੀਗੇ ਜੀ ਆਪਾਂ। ਦੋ ਤਿੰਨ ਤਰ੍ਹਾਂ ਦੀ ਆਈਟਮ ਹੈ, ਵੈਰਾਈਟੀ ਆਪਣੀ ਦੁਪੱਟਿਆਂ ਦੀ, ਰੇਟ ਸੇਮ ਇਹਨਾਂ ਦਾ। ਆਹ ਦੇਖੋ ਜੀ। ਇਹ ਹੈਗੇ ਨੇ ਆਪਣਾ ਕਾਟਨ ਦਾ ਸੂਟ ਹੈ ਜੀ, ਇਹਦੇ ਨਾਲ ਕਾਟਨ ਦਾ ਦੁਪੱਟਾ ਹੈਗਾ। ਇਹ ਹੈਗੇ ਨੇ ਆਪਣੇ ਵਰਕ ਵਾਲੇ ਸੂਟ। ਕੱਪੜਾ ਆਪਾਂ ਅੱਗੇ ਵੀ ਵੇਚਦੇ ਸੀਗੇ ਜੀ, ਅੱਗੇ ਆਪਾਂ ਆਮ ਕੱਪੜਾ ਵੇਚਦੇ ਸੀਗੇ, ਥੋੜ੍ਹਾ ਜਿਹਾ ਲਿਆਂਦਾ, ਥੋੜ੍ਹਾ ਜਿਹਾ ਵੇਚਤਾ। ਹੁਣ ਆਪਾਂ ਡੇਲੀ ਰੂਟੀਨ 'ਚ ਕੱਪੜਾ ਵੇਚਾਂਗੇ ਜੀ। ਅੱਗੇ ਆਪਾਂ ਲੋਕਲ ਵੇਚਦੇ ਸੀਗੇ ਜੀ, ਹੁਣ ਆਪਾਂ ਦਿਆ ਕਰਾਂਗੇ YouTube ਤੇ, ਤੁਹਾਡੇ ਨਾਲ ਪਾਰਸਲ ਲਾਇਆ ਕਰਾਂਗੇ। ਜਿੱਥੇ ਵੀ ਤੁਹਾਨੂੰ ਇੱਕ ਸੂਟ, ਦੋ ਸੂਟ, ਜਿਵੇਂ ਵੀ ਤੁਸੀਂ ਬਾਏ ਕਰਨੇ ਨੇ, ਆਪਾਂ ਤੁਹਾਨੂੰ ਭੇਜਿਆ ਕਰਾਂਗੇ। ਤੁਸੀਂ ਇਹ ਜਿਹੜੇ boutique ਵਾਲੇ ਹੁੰਦੇ ਨੇ ਜੀ, ਆਪਾਂ ਨੂੰ ਸੂਟ ਪਤਾ ਕਿ ਜੇ ਆਪਾਂ ਕਢਾਈ ਕਰਨਾ, ਇਹ ਕਹਿੰਦੇ ਨੇ ਸਾਥੋਂ ਕਢਾਈ ਕਰਵਾ ਕੇ ਸਾਰਾ ਕੁਛ, ਅਸੀਂ ਪ੍ਰੋਪਰ ਸੂਟ ਤਿਆਰ ਕਰਕੇ ਦਿੰਦੇ ਹਾਂ। ਆਪਣਾ ਕੋਈ ਇਸ਼ੂ ਨਹੀਂ ਹੈਗਾ। ਜੇ ਤੁਸੀਂ ਦੂਰ ਪਾਰੋਂ ਆਪਣਾ ਦੋ, ਤਿੰਨ, ਚਾਰ ਸੂਟ ਆਪਾਂ ਨੂੰ ਪਾਰਸਲ ਲਗਾ ਸਕਦੇ ਹੋ। ਆਪਾਂ ਤੁਹਾਨੂੰ ਫਿਰ ਐਡਰੈਸ ਦੇ ਦਾਂਗੇ, ਤੁਸੀਂ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ ਤੁਹਾਨੂੰ ਕੱਲੀ ਕਢਾਈ ਕਰਕੇ ਵੀ ਭੇਜਾਂਗੇ ਜੀ। ਠੀਕ ਹੈ, ਕਿਉਂ ਕੱਲੇ ਸੂਟ ਦਾ ਤੁਹਾਨੂੰ ਖਰਚਾ ਪੈ ਜਾਊਗਾ ਜੀ, ਤੇ ਦੋ ਤਿੰਨ ਸੂਟ ਨੇ ਜੀ, ਉਹਨਾਂ ਦਾ ਫਰਕ ਪੈ ਜਾਂਦਾ ਸੀ। ਆਪਾਂ ਤੋਂ ਤੁਸੀਂ ਕਰਵਾਉਣੇ ਨੇ, ਤੁਹਾਨੂੰ ਤੁਸੀਂ ਆਪਣਾ ਸਟੱਫ ਦੱਸਣਾ ਕਿਹੜਾ ਕੱਪੜਾ, ਕਿਹੜਾ ਫੈਬਰਿਕ ਲਾਉਣਾ, ਕੀ ਕਰਨਾ ਜੀ, ਕੀ ਗੱਲਬਾਤ। ਆਪਾਂ ਤੁਹਾਨੂੰ ਆਪ ਵੀ ਕਰਵਾ ਕੇ ਦੇ ਦਿਆ ਕਰਾਂਗੇ ਜੀ। ਤੁਹਾਨੂੰ ਆਪਾਂ ਕਢਾਈ ਕਰਾਉਣਾ, ਆਪਣਾ ਇੱਕ ਸੂਟ ਦਿੱਤਾ ਹੋਇਆ ਆਪਾਂ ਨੇ, ਉਹ ਹੋਰ ਵੀ ਵਰਕ ਕਰੇ ਨੇ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਜਦੋਂ ਆਪਣੇ ਵਰਕ ਹੋ ਗਿਆ ਕਿ ਹਜੇ ਆਪਾਂ ਲੇਕਿਨ ਇਹ ਸੂਟ ਹੀ ਲੈ ਕੇ ਆਂਦੇ ਨੇ, ਹਜੇ ਆਪਾਂ ਵਰਕ ਵਾਲੇ 'ਚ ਥੋੜ੍ਹਾ ਜਿਹਾ ਘੱਟ ਇੰਟਰਸਟ ਕੀਤਾ। ਜਿਵੇਂ ਤੁਹਾਡੀ ਡਿਮਾਂਡ ਹੋਇਆ ਕਰੂ, ਤੁਹਾਡੀ ਡਿਮਾਂਡ ਤੇ ਆਪਾਂ ਹਰ ਇੱਕ ਤਰ੍ਹਾਂ ਦਾ ਸੂਟ ਲਿਆਇਆ ਕਰਾਂਗੇ। ਹੌਲੀ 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 ਕੰਮ ਆਪਾਂ ਵਧਾਉਂਦੇ ਜਾਵਾਂਗੇ। ਜੇ ਅੱਗੇ ਆਪਾਂ ਥੋੜ੍ਹੇ ਜਿਹੇ ਲੈ ਆਂਦੇ, ਫਿਰ ਆਪਾਂ ਬਸ ਕਦੇ ਲੈ ਆਂਦੇ, ਕਦੇ ਨਾ ਲੈ ਆਂਦੇ। ਹੁਣ ਆਪਾਂ ਤਾਂ 4-5 ਸਾਲ ਹੋ ਗਏ ਜੀ ਆਪਾਂ ਇਸ ਤਰ੍ਹਾਂ ਵੀ ਨਾਲ ਦੀ ਨਾਲ ਆਪਾਂ ਤੋਂ ਲੈ ਕੇ ਨਾ, ਆਪਾਂ ਤੋਂ ਸਟਿਚ ਕਰਵਾ ਲੈਂਦੇ ਸੀਗੇ ਸੂਟ। ਤੇ ਹੁਣ ਆਪਾਂ ਤੁਹਾਨੂੰ ਸਾਰਿਆਂ ਨੂੰ ਸੂਟ ਦਿਆ ਕਰਾਂਗੇ। ਤੁਹਾਨੂੰ ਥੋੜ੍ਹੇ ਥੋੜ੍ਹੇ ਰੰਗ ਡਿਜ਼ਾਈਨ ਦਿਖਾਤੇ ਆਪਾਂ ਨੇ, ਤੁਸੀਂ ਦੇਖ ਲਓ ਵੀ ਕਿਵੇਂ ਜੇ ਲੱਗੇ ਤੁਹਾਨੂੰ, ਤੁਸੀਂ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਆਪਾਂ ਹੁਣ ਜਾ ਕੇ ਆਉਣਾ ਸੀ ਬਾਜ਼ਾਰ, ਆਪਾਂ ਨੂੰ ਥੋੜ੍ਹਾ ਜਿਹਾ ਕੰਮ ਸੀਗਾ। ਜਿਹੜਾ ਆਪਣਾ ਸੂਟ ਕਢਾਈ ਕਰਾਉਣਾ ਦਿੱਤਾ ਉੱਥੇ ਨਾ ਆਪਾਂ ਜੇ ਆਪਣਾ ਹੋ ਸਕੇ ਆਪਾਂ ਤੁਹਾਨੂੰ ਦਿਖਾਵਾਂਗੇ, ਵੀਡੀਓ ਸ਼ੋਅ ਕਰਾਂਗੇ ਡਿਜ਼ਾਈਨ, ਰੰਗ ਪ੍ਰਿੰਟ ਕਿਵੇਂ ਦੇ ਨੇ ਉੱਥੇ, ਵੀ ਕਿਸ ਤਰ੍ਹਾਂ ਦੀਆਂ ਕਢਾਈਆਂ ਨੇਗੀਆਂ। ਜੇ ਆਪਾਂ ਤੋਂ ਕਲਿੱਪ ਲੈਤੀ ਗਈ ਆਪਾਂ ਜ਼ਰੂਰ ਲਵਾਂਗੇ। ਜੇ ਉੱਥੇ ਕਈ ਵਾਰ ਭੀੜ ਹੋਈ, ਆਪਾਂ ਨਹੀਂ ਵੀ ਲੈ ਸਕਦੇ, ਫਿਰ ਆਪਾਂ ਇੱਕ ਹੈਂਡ ਵਾਲੇ ਕੋਲੇ ਜਾਣਾ ਸੀ, ਉੱਥੇ ਵੀ ਦੇਖ ਕੇ ਆਉਣਾ ਗਾ ਵੀ ਹੈਂਡ ਵਾਲੇ ਨਾਲ ਉਹਨਾਂ ਨੇ ਦਿੱਤਾ ਸੀ ਇੱਕ ਆਪਣਾ ਸੂਟ ਹੈਂਡ ਵਰਕ ਦਾ, ਤੇ ਆਪਣਾ ਇਕੱਲਾ ਨੈਕ ਕਰਵਾਇਆ ਉਹਨਾਂ ਤੋਂ। ਜਿਵੇਂ ਤੁਹਾਡਾ ਸੂਟ ਤੁਸੀਂ ਕਰਵਾਉਣਾ ਹੋਇਆ ਕਰੂਗਾ, ਆਪਾਂ ਤੁਹਾਨੂੰ ਸੂਟ ਕਰਵਾ ਕੇ ਦੇਵਾਂਗੇ ਜੀ, ਠੀਕ ਹੈ ਜੀ। ਚਲੋ ਜੀ, ਆਪਾਂ ਥੋੜ੍ਹੇ ਜਿਹੇ ਕਰਦੇ ਕੰਮ ਧੰਦੇ, ਆਪਾਂ ਨਾ ਬਾਹਰੇ ਮੱਝਾਂ ਨੂੰ ਸੰਨੀ ਕਰਕੇ ਆਪਾਂ ਮੱਝਾਂ ਬੰਨ੍ਹ ਦਈਏ, ਫਿਰ ਆਪਾਂ ਬਾਜ਼ਾਰ ਚੱਲ ਕੇ ਆਉਣੇ ਹੈਗੇ। ਸੰਨੀ ਆਪਾਂ ਕਰਤੀ, ਮੱਝਾਂ ਆਪਣੀਆਂ ਬੰਨ੍ਹੀ ਜਾਂਦੇ ਨੇ, ਦੋ ਬੰਨ੍ਹਤੀਆਂ, ਉੱਧਰ ਰਹਿ ਗਈਆਂ ਦੂਸਰੀਆਂ।
ਆ ਨਾ ਰਾਤ ਕੀ ਸਾਥੋਂ ਐਡੀ ਵੱਡੀ ਗਲਤੀ ਹੋ ਗਈ ਆ, ਸਾਡਾ ਕੱਟਾ ਇੱਥੇ ਹੀ ਰਹਿ ਗਿਆ। ਧਾਰ ਚਵਾ ਕੇ, ਚੋ ਕੇ ਨਾ ਅਸੀਂ ਇੱਥੇ ਹੀ ਬੰਨ੍ਹਤਾ ਮੂਹਰੇ। ਦੇਖੋ ਹਜੇ ਵੀ ਹੌਂਕੀ ਜਾਂਦਾ ਗਾ। ਇਹ ਸਾਰਾ ਦੁੱਧ ਚੁੰਘ ਗਿਆ ਜੀ ਰਾਤ। ਹਾਂ ਦੇਖੋ ਹੁਣ ਕਿਵੇਂ ਇਹਨੂੰ ਮੋਕ ਲੱਗੀ ਪਈ ਆ। ਅਸੀਂ ਉੱਧਰ ਕਰਨਾ ਭੁੱਲ ਗਏ, ਯਾਦ ਨਹੀਂ ਆਇਆ ਹੈਗਾ। ਆਫਰ ਰਿਹਾ ਪੂਰਾ ਦੁੱਧ ਪੀ ਕੇ। ਉਹ ਦੇਖੋ ਕਿੰਨੀ ਪੈਣ ਲੱਗ ਗਈ, ਬਾਹਲੀ ਜ਼ਿਆਦਾ ਧੁੱਪ ਪੈਣ ਲੱਗ ਗਈ। 7-8 ਅਪ੍ਰੈਲ ਹੋਈ ਅੱਜ, ਇੰਨੀ ਗਰਮੀ ਹੋ ਗਈ ਨਾ। ਪਾਥੀਆਂ ਬਹੁਤ ਵਧੀਆ ਸੁੱਕ ਜਾਂਦੀਆਂ ਨੇ ਹੁਣ। ਦੇਖੋ ਜੀ ਆਪਣੇ ਪੱਥੀਆਂ ਪਈਆਂ, ਫਿਰ ਆਪਾਂ ਨਾਲ ਦੀ ਨਾਲ ਚੱਕ ਚੱਕ ਨਾ ਅੰਦਰ ਇੱਥੇ ਲਾ ਦਿੰਦੇ ਹੈਗੇ ਸ਼ੈੱਡ ਥੱਲੇ। ਖੜ ਜੋ, ਖੜ ਜੋ, ਬੰਨ੍ਹਦੇ ਆ ਤੁਹਾਨੂੰ ਵੀ।
ਨਹੀਂ, ਹੋਰ ਉਹ ਵੀ ਲੈਣੇ ਕਿ ਬਸ ਆਹੀ ਸਹੀ ਹੈ?
ਇਹ ਬਾਜੂ ਹੋ ਗਏ।
ਇਹ ਬਾਜ਼ੂ ਹੋ ਗਏ।
ਹਾਂਜੀ, ਇਹ ਫਰੰਟ ਹੋ ਗਿਆ ਆਪਣਾ ਸਾਰਾ ਹੀ।
ਹਾਂਜੀ, ਇਹ ਫਰੰਟ ਹੋ ਗਿਆ। ਇਹ ਬਾਟਮ ਹੋ ਗਈ।
ਆਪਣੇ ਅੱਡੇ ਤੇ ਲੱਗੇ ਹੋਏ ਨੇ ਸੂਟ ਸਾਰੇ।
ਹਾਂਜੀ।
ਆ ਬਣੇ ਹੋਏ ਨੇ, ਬੰਦ ਕੀਤੇ।
ਬਾਟਮ ਹੋ ਗਈ। Straight bottom.
Cooler ਦੇ ਨਾ, ਕੂਲਰ ਲੈ ਕੇ ਚੱਲਦੇ, ਏਸੀ ਕੂਲਰ। ਇਹ ਥੋੜਾ ਜਿਹਾ ਵੀ ਛੋਟਾ ਪਰਲੇ ਨਾਲੋਂ, ਹਨਾ ਜੀ?
ਹਾਂ, ਇਹਦਾ ਵੱਡਾ।
ਨਾ, ਇਹ ਵੱਡਾ ਵੀ ਉਹ ਛੋਟਾ ਥੋੜਾ ਪਿਛਲਾ।
ਥੋੜਾ ਜਿਹਾ, ਹਾਂ, 1000 ਦਾ ਤਾਂ ਹੀ ਫਰਕ ਹੈ।
ਅੱਛਾ, ਆ ਵੀ ਥੋੜਾ ਜਿਹਾ ਛੋਟਾ, ਇਹ ਇਕੱਲਾ ਆਹੀ ਵਾਲਾ ਵੱਡਾ ਹੀ।
ਹਾਂ, ਇੱਕ ਹੋਰ ਇੱਕ ਹੋਰ ਪਿਆ।
ਸੋਹਣਾ ਲੱਗਿਆ। ਮੈਨੂੰ ਤਾਂ ਆਹ ਲੋਟ ਲੱਗਾ ਕਿ ਇਹ ਕੀ ਆਇਆ ਹੋਇਆ ਲੋਟ ਆ।
ਜੇ ਮਰਜ਼ੀ ਕਰ ਲਓ।
ਕਿਹੜੇ ਇੱਧਰਲੇ? ਆਹ ਵਾਲਾ?
ਹਾਂ। ਆਹ ਇਹਨੂੰ ਚੌੜਾਈ ਘੱਟ ਹੈ।
ਐ ਬਸ ਥੋੜਾ ਜਿਹਾ ਫਰਕ ਆ। ਕੂਲਰ। ਚਲੋ ਇਹਦੀ ਇੰਨੀ ਕੁ ਮੌਜ ਆ ਵੀ ਇੱਥੋਂ ਜਿਵੇਂ ਪਾਣੀ ਪੈ ਕੇ ਇਸ ਤਰ੍ਹਾਂ ਇਹ ਆਪੀ ਆਹ ਸਿਸਟਮ ਦੱਸੂਗਾ ਜੀ, ਪਾਣੀ ਵੀ ਪੂਰਾ ਹੋ ਗਿਆ।
ਡੱਬੇ ਡੁੱਬੇ ਚੱਕਣ ਦੀ ਲੋੜ ਨਹੀਂ, ਬਾਲਟੀਆਂ ਬੂਲਟੀਆਂ।
ਹਾਂ, ਵੀ ਪਾਈਪ ਨਾਲ ਹੀ ਪਾਣੀ ਨਿਕਲ ਜੂ, ਪਾਈਪ ਨਾਲ ਹੀ ਪੈ ਜੂ।
ਮਗ ਲੋਕ ਲਾ ਲਾਂਗੇ।
ਆਹ ਵਾਲਾ ਕੂਲਰ ਦੇ।
ਤਾਂ ਉਹ ਕੁਛ ਨਹੀਂ ਹੋਇਆ ਕਰਨਾ।
ਇਹਦਾ ਵੀ ਉਹ ਖੜਕਾ ਆਪਣੇ ਵਾਲਾ ਕਰਦੇ, ਇਹਦਾ ਸਿਸਟਮ ਵੀ ਲੋਟ ਆ ਨਾ। ਦੇਖੋ ਆ ਪਾਣੀ ਪਾਉਣ ਵਾਲਾ ਵੀ ਆਪੇ ਪਾਣੀ ਦੱਸੂਗਾ ਇੰਨਾ ਪੈ ਗਿਆ।
ਇਹਦਾ ਕੋਈ ਗੱਲ ਨਹੀਂ ਪਾਣੀ।
ਲਿਆਂਦਾ ਕੂਲਰ, ਆ ਗਿਆ ਨਵਾਂ। ਲਓ ਜੀ, ਆਪਾਂ ਲੈ ਆਂਦਾ ਕੂਲਰ, ਅੱਜ ਹੀ ਚੱਕ ਲਿਆਂਦਾ। ਆਪਣੀ ਸਕੀਮ ਤਾਂ ਹੈ ਨਹੀਂ ਸੀ ਕੋਈ, ਤੇ ਦੁਕਾਨ ਤੇ ਜਾ ਕੇ ਸਕੀਮ ਬਣ ਗਈ ਆਪਣੀ। ਹੈਗਾ ਏਸੀ ਕੂਲਰ। ਕੋਈ ਨਾ, ਆਪਣਾ 2 ਮਹੀਨੇ ਬਿੱਲ ਘੱਟ ਆ ਜਾਊਗਾ, ਨਹੀਂ ਏਸੀ ਸਟਾਰਟ ਹੋ ਜਾਂਦਾ ਜੀ ਚੱਲਣਾ। ਕੁਛ ਆਪਣਾ ਦੂਸਰਾ ਕੂਲਰ ਨਾ ਖਰਾਬ ਹੋ ਗਿਆ ਸੀ ਬਾਹਲਾ, ਤੁਹਾਨੂੰ ਦਿਖਾਉਂਦੇ ਆਪਾਂ, ਉਹ ਦੇਤਾ। ਇਹ ਆਪਾਂ ਨਵਾਂ ਕੂਲਰ ਚੱਕ ਲਿਆਂਦਾ। ਇਹ ਆਪਾਂ ਲਿਆਂਦਾ ਜੀ ਵੱਡੇ ਸਾਈਜ਼ 'ਚ, ਇੱਕ ਇਹਦੇ ਨਾਲੋਂ ਛੋਟੇ ਸਾਈਜ਼ 'ਚ ਸੀਗਾ। ਤੁਹਾਨੂੰ ਦਿਖਾਉਣੇ ਮੂਹਰੇ ਦੇਖੋ, ਇਹ ਥੋੜਾ ਜਿਹਾ ਆਪਣਾ ਵੱਡੇ 'ਚ ਆ ਗਿਆ।
ਪੁਰਾਣਾ ਕੂਲਰ ਆਪਾਂ ਨੇ ਚੁਕਾਤਾ। ਲਓ ਜੀ, ਆਪਾਂ ਨਾ ਰੋਟੀ ਰੂਟੀ ਬਣਾ ਦਈਏ, ਧਾਰਾਂ ਆਪਾਂ ਚੋਤੀਆਂ। ਆਪਣਾ ਕੂਲਰ ਹਜੇ ਬਾਹਰ ਹੀ ਖੜਾ ਤੇ ਲਿਫਾਫਾ ਆਪਾਂ ਉਤਾਰਤਾ ਤੇ ਫਿਰ ਨਾ ਆਪਾਂ ਇਹਨੂੰ ਅੰਦਰ ਲੈ ਕੇ ਚੱਲਦੇ ਆਂ, ਲੌਬੀ 'ਚ ਲਾਵਾਂਗੇ। ਲਓ ਜੀ, ਆਪਾਂ ਕਰਦੇ ਆਂ ਇਹਨੂੰ ਫਿਰ ਸੈੱਟ। ਚਲੋ ਜੀ, ਆਪਾਂ ਨਾ ਰੋਟੀ ਰੂਟੀ ਬਣਾ ਦਈਏ ਹੁਣ। ਤੇ ਹੁਣ ਪਤਾ ਕੀ ਆ, ਮੱਛਰ ਬਹੁਤ ਸਾਰਾ ਹੋ ਗਿਆ ਤੇ ਹੁਣ ਲੋਆਂ ਪੈਣਗੀਆਂ, ਫਿਰ ਮੱਛਰ ਘਟ ਜੂਗਾ। ਹੁਣ ਨਜ਼ਰ ਤਾਂ ਮੱਛਰ ਬਹੁਤ ਜ਼ਿਆਦਾ ਹੈਗਾ ਤੇ ਫਿਰ ਰੋਟੀ ਲਾਉਣੀ ਔਖੀ ਹੋ ਜਾਂਦੀ ਹੈ। ਫਿਰ ਆਪਾਂ ਦੁੱਧ ਬਾਅਦ ਫਿਰ ਗਰਮ ਕਰ ਲਾਂਗੇ। ਧਾਰਾਂ ਆਪਾਂ ਚੋਤੀਆਂ, ਦੁੱਧ ਬਾਅਦ ਆਪਾਂ ਭੇਜਤਾ ਡੇਅਰੀ 'ਚ ਪਾਉਣ ਵਾਲਾ। ਚਲੋ ਜੀ, ਤੁਹਾਨੂੰ ਅੱਜ ਵਾਸਤੇ ਅੱਜ ਦਿਖਾਈ ਸੀਗੀ, ਅੱਜ ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਸੂਟਾਂ ਦੀ ਕਲੈਕਸ਼ਨ, ਤੁਹਾਨੂੰ ਆਪਾਂ ਕਢਾਈਆਂ ਵੀ ਦਿਖਾਈਆਂ ਸੀਗੀਆਂ। ਹੈਂਡ ਵਰਕ ਵਾਲਾ ਅੱਜ ਆਪਾਂ ਨੂੰ ਵਰਕਰ ਮਿਲਿਆ ਨਹੀਂ ਹੈਗਾ ਜੀ, ਉਹ ਪਿੰਡ ਜਾ ਰਿਹਾ ਸੀਗਾ ਆਪਦੇ, 5-4 ਦਿਨ ਛੁੱਟੀ ਤੇ ਆ। ਫਿਰ ਜਿੱਦੇ ਹੈਂਡ ਵਰਕ ਵਾਲੇ ਕੋਲ ਗਏ ਆਪਾਂ, ਉਹਦੇ ਉਹ ਵਰਕਰ ਨੂੰ ਮਿਲਾਵਾਂਗੇ, ਨਾਲੇ ਤੁਹਾਨੂੰ ਆਪਾਂ ਕਢਾਈ ਦਿਖਾਵਾਂਗੇ ਜੀ। ਇਹ ਆਪਾਂ ਤੁਹਾਨੂੰ ਦਿਖਾਏ ਨੇ ਸੂਟ ਕੱਢੇ ਹੋਏ ਵਰਕ। ਇੱਕ ਜਿਹੜਾ ਹੈਗਾ ਜੀ ਫਿੱਕਾ ਪਿੰਕ ਪੀਲਾ ਜਿਹਾ ਸੂਟ ਨਾ, ਪੀਲੇ ਜਿਹੇ ਆਪਣੇ ਇਹਦੇ ਨਾਲ ਕੱਢਿਆ ਹੋਇਆ ਸੀਗਾ ਜੀ, ਰਸਟ ਜਿਹੇ ਕਲਰ ਨਾਲ ਆਪਾਂ ਉਹੋ ਜਿਹਾ ਕਢਾਈ ਕਰਵਾਇਆ। ਆਪਣਾ ਹੈਗਾ ਜੀ ਹਰੇ ਰੰਗ ਦਾ ਮੂੰਗੀ ਆ, ਪਸ਼ਮੀਨੇ ਦਾ ਸੂਟ ਕਢਵਾਇਆ ਆਪਾਂ ਨੇ ਮਜੈਂਟਾ ਨਾਲ। ਉਹ ਇੱਕੋ ਹੀ ਕਲਰ 'ਚ ਕਢਵਾਇਆ ਆਪਾਂ ਨੇ। ਆਪਣੇ ਕੋਲੇ ਦੁਪੱਟਾ ਪਿਆ ਸੀਗਾ ਜੀ ਮਜੈਂਟਾ ਦਾ ਤੇ ਚਨੂਨ ਦਾ, ਆਪਾਂ ਉਹਦੇ ਨਾਲ ਉਹ ਕਰਵਾ ਲਿਆ। ਤੇ ਆਪਾਂ ਦੂਸਰੇ ਵੀ ਤੁਹਾਨੂੰ ਦਿਖਾਏ ਨੇ ਕਿ ਬਾਕੀ ਤੁਹਾਨੂੰ ਦੱਸਦੇ ਹਾਂ ਆਪਾਂ ਸਾਰੀ ਡਿਟੇਲ। ਜਿਵੇਂ ਜੇ ਤੁਸੀਂ ਸੂਟ ਆਪਾਂ ਨੂੰ ਆਰਡਰ ਦਿਆ ਕਰੋਗੇ, ਸੂਟ ਕਢਾਈ ਕਿਹਾ ਕਰੋਗੇ, ਜਿਹੋ ਜਿਹਾ ਤੁਹਾਨੂੰ ਕੱਪੜਾ ਹੋਊਗਾ, ਕਿਹੋ ਜਿਹੇ ਕੱਪੜੇ ਤੇ ਉਹੋ ਜਿਹਾ ਆਪਾਂ ਕੱਪੜਾ ਲਾਇਆ ਕਰਾਂਗੇ, ਸਟੱਫ ਲਾਇਆ ਕਰਾਂਗੇ। ਤੁਹਾਨੂੰ ਕਰੇਪ ਦਾ ਚਾਹੀਦਾ, ਔਰਗੰਜਾ ਦਾ ਚਾਹੀਦਾ ਜਾਂ ਤੁਹਾਨੂੰ ਜਾਮ ਕਾਟਨ ਦਾ, ਜਿਸ ਤਰ੍ਹਾਂ ਵੀ ਤੁਹਾਨੂੰ ਸੂਟ ਹੁੰਦੇ ਨੇ ਆਪਾਂ ਤੁਹਾਨੂੰ ਤਿਆਰ ਕਰਵਾ ਕੇ ਦਿਆ ਕਰਾਂਗੇ। ਦੁਪੱਟੇ ਦੇ ਵਰਕ ਦੁਪੱਟੇ ਦੇ ਵੀ ਕਰਵਾ ਕੇ ਦਿਆ ਕਰਾਂਗੇ। ਸੂਟਾਂ ਤੇ ਵੀ ਆਪਾਂ ਦੂਸਰੇ ਲੋਟ ਸੂਟ ਵੀ ਆਪਾਂ ਤੁਹਾਨੂੰ ਕੋਰੀਅਰ ਕਰਿਆ ਕਰਾਂਗੇ, ਪਾਰਸਲ ਲਾਇਆ ਕਰਾਂਗੇ। ਤੁਸੀਂ ਦਿਓ ਜੀ ਆਪਾਂ ਨੂੰ ਵੀਡੀਓ ਨੂੰ ਬਹੁਤ ਸਾਰਾ ਪਿਆਰ ਤੇ ਆਪਣੀ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਆਪਣੀ ਵੀਡੀਓ ਬਾਰੇ। ਚਲੋ ਜੀ, ਆਪਾਂ ਅੱਜ ਤੁਹਾਨੂੰ ਦੱਸਤਾ ਸਾਰਾ ਸੂਟਾਂ ਬਾਰੇ ਵੀ ਆਪਾਂ ਸੂਟ ਸੇਲ ਕਰਦੇ। ਅੱਗੇ ਆਪਾਂ ਕਰਦੇ ਸੀਗੇ ਜੀ ਲੋਕਲ, ਹੁਣ ਆਪਾਂ ਕਰਾਂਗੇ ਤੁਹਾਨੂੰ YouTube family ਨੂੰ ਆਪਾਂ ਸਾਰਿਆਂ ਨੂੰ ਸੂਟ ਭੇਜਿਆ ਕਰਾਂਗੇ ਜੀ। ਆਪਾਂ ਤੁਹਾਨੂੰ ਦਿਖਾਇਆ ਕਰਾਂਗੇ ਕਿਹੋ ਜਿਹੇ ਆਪਾਂ ਸੂਟ ਲਿਆਉਂਦੇ ਹਾਂ, ਕਿਹੋ ਜਿਹੇ ਆਪਾਂ ਗਾਹਾਂ ਅੱਗੇ ਸੇਲ ਕਰਦੇ ਹਾਂ। ਦੁਪੱਟੇ ਲਿਆਏ ਸੀਗੇ ਜੀ ਕਾਫੀ ਸਾਰੇ ਆਪਾਂ ਆਪਣੇ ਕਾਟਨ ਦੇ ਆਰਕੰਡੀ ਦੇ, ਤੇ ਉਹ ਕਾਫੀ ਸਾਰੇ ਸੇਲ ਹੋ ਚੁੱਕੇ ਨੇਗੇ। ਆਪਾਂ ਫਿਰ ਆਪਾਂ ਹੋਰ ਵੈਰਾਈਟੀ ਲਿਆਵਾਂਗੇ। ਆਪਾਂ ਥੋੜ੍ਹੀ ਥੋੜ੍ਹੀ ਵੈਰਾਈਟੀ ਲੈ ਕੇ ਆਂਦੀ ਆ, ਕਿਉਂਕਿ ਜੀ ਕੱਪੜੇ ਦੀ ਇੰਨੀ ਜ਼ਿਆਦਾ ਵੈਰਾਈਟੀ ਆ, ਨਾ ਤਾਂ ਆਪਾਂ ਸਾਰੀ ਪੂਰੀ ਕਰ ਸਕਦੇ ਹਾਂ, ਠੀਕ ਹੈ ਜੀ, ਨਾ ਹੀ ਆਪਾਂ ਸਾਰੀ ਲਿਆ ਸਕਦੇ ਹਾਂ। ਤੇ ਹੁਣ ਆਪਾਂ ਸਾਰੀ ਕਸਟਮਰ ਦੇ ਅਕੋਰਡਿੰਗ ਲਿਆਇਆ ਕਰਾਂਗੇ, ਜਿਹੋ ਜਿਹੀ ਉਹ ਆਰਡਰ ਕਰਿਆ ਕਰਨਗੇ ਆਪਾਂ ਉਹੋ ਜਿਹਾ ਲਿਆ ਕੇ ਦਿਆ ਕਰਾਂਗੇ। ਜਾਂ ਪ੍ਰਿੰਟਡ ਜਾਂ ਕਢਾਈ ਵਾਲਾ, ਵਰਕ ਵਾਲਾ, ਕਿਸੇ ਵੀ ਤਰ੍ਹਾਂ ਦਾ ਤੁਸੀਂ ਲੈਣਾ ਆਪਾਂ ਤੁਹਾਨੂੰ ਦਿਆ ਕਰਾਂਗੇ ਸੂਟ। ਤੁਸੀਂ ਆਰਡਰ ਕਰਨਾ, ਸੂਟ ਆਪਾਂ ਨੇ ਦੇਣਾ ਤੁਹਾਨੂੰ। ਚਲੋ ਜੀ, ਮਿਲਦੇ ਹਾਂ ਫਿਰ ਅੱਗੇ ਨੈਕਸਟ ਵੀਡੀਓ ਨਾਲ। ਤੱਕ ਦੇ ਲਈ ਸਤਿ ਸ੍ਰੀ ਅਕਾਲ।